ਮੈਂ ਕੀ ਕਰਾਂ?
ਉਹ ਮੈਨੂੰ ਤੇ ਆ ਕੇ ਇਹੋ ਦੱਸਿਆ ਬਸ ਉਹਨੂੰ ਰੋਟੀ ਨਹੀਂ ਬਣਾਉਣੀ ਆਉਂਦੀ। ਕਹਿੰਦੇ ਮੈਂ ਸਿਖਾ ਦੂੰਗੀ 2 ਕੁ ਮਹੀਨੇ ਤੱਕ ਉਹਨੂੰ, ਕੋਈ ਗੱਲ ਨਹੀਂ।
ਤੇ ਜੇ ਨਹੀਂ ਬਣਾਉਣੀ ਆਉਂਦੀ, ਇਹਦੇ ਵਿੱਚ ਕਿਹੜੀ ਕਿੰਨੀ ਕੁ ਆਖਰ ਆ ਗਈ ਆ? ਕਿਹੜੀ ਕਿੰਨੀ?
ਕਿਹੜੀ
ਜੇ ਰੋਟੀ ਨਹੀਂ ਬਣਾਉਣੀ ਆਉਂਦੀ, ਕਿੱਡੀ ਕੁ ਆਖਰ ਆ ਗਈ ਆ? ਪਹਿਲਾਂ ਵੀ ਤੇ ਮੰਮੀ ਬਣਾਉਂਦੇ ਹੁੰਦੇ ਸੀ।
ਉਹ ਮੰਮੀ ਨੇ ਤਾਂ ਮੇਰਾ ਛੇਤੀ ਵਿਆਹ ਕੀਤਾ ਸੀ, ਚੱਲ ਵਿਆਹੁਟੀ
ਵਿਆਹ।
ਥੱਲੇ ਰੱਖ ਲੈ।
ਬੋਲੋ।
ਤੂੰ।
ਜੇ ਮੈਨੂੰ ਰੋਟੀ ਨਹੀਂ ਬਣਾਉਣੀ ਆਉਂਦੀ, ਕਿੱਡੀ ਕੁ ਆਖਰ ਆ ਗਈ ਆ? ਪਹਿਲਾਂ ਵੀ ਤੇ ਮੰਮੀ ਬਣਾਉਂਦੇ ਹੀ ਰਹੇ ਆ।
ਉਹ ਮੰਮੀ ਨੇ ਨਾ ਮੇਰਾ ਤਾਂਹੋਂ ਜਲਦੀ ਵਿਆਹ ਕੀਤਾ ਸੀ ਕਿ ਰੋਟੀ ਬਣਾਉਣ ਵਾਲੇ ਆ ਜਾਊਗੀ।
ਸਿੱਖ ਆਉਂਗੀ ਮੈਂ ਉੱਥੇ।
ਉਹ ਸੰਦੀਪ, ਇਦਾਂ ਨਹੀਂ ਕਰੀਦਾ ਹੋਈਦਾ, ਨਿੱਕੀ ਨਿੱਕੀ ਗੱਲ ਤੋਂ ਨਾ ਰੁੱਸ ਕੇ ਬਹਿ ਨਹੀਂ ਜਾਈਦਾ ਹੋਈਦਾ। ਇਦਾਂ ਨਹੀਂ ਕਰੀਦਾ ਹੋਈਦਾ, ਕੋਈ ਗੱਲ ਨਹੀਂ, ਇੱਕ ਦਿਨ ਨਾ ਜਾਚ ਆਊਗੀ, 2 ਦਿਨ ਆਊਗੀ, ਆਪੇ ਆਏ ਨਹੀਂ ਹੌਲੀ ਹੌਲੀ।
ਅੱਗੇ ਹੁਣ ਕੀ ਕਹਿਣਾ?
ਸੰਦੀਪ, ਤੈਨੂੰ ਵੀ ਪਤਾ ਵਾ ਕਿੰਨੇ ਕੁ ਦਿਨ ਬਾਹਰੋਂ ਮੰਗਾਵਾਂਗੇ, ਖਰਚਾ ਪਤਾ ਕਿੰਨਾ ਹੋ ਜਾਂਦਾ ਵਾ।
ਮੈਂ ਕੀ ਕਹਿਣਾ ਸੀ, ਚੇਤਾ ਭੁੱਲ ਗਿਆ।
ਸੰਦੀਪ, ਕਿੰਨੇ ਕੁ ਦਿਨ ਬਾਹਰੋਂ ਮੰਗਾਵਾਂਗੇ, ਪਤਾ ਖਰਚਾ ਕਿੰਨਾ ਹੋ ਜਾਂਦਾ ਵਾ।
ਕੋਈ ਗੱਲ ਨਹੀਂ, ਇੰਨੇ ਕੁ ਜੋਗੀ ਮੈਂ ਹੈਗੀ ਆ।
ਬਾਹਰੋਂ ਮੰਗਾਈ ਜਾਓ, ਕਿੰਨੇ ਕੁ ਦਿਨ ਬਾਹਰੋਂ ਮੰਗਾਵਾਂਗੇ? ਲੋਕਾਂ ਖਾਂਦੇ ਹੀ ਲੋਕੀ ਬਾਹਰੋਂ ਰੋਟੀਆਂ, ਕਿੰਨੀ ਕੁ ਚੰਗੀ ਹੁੰਦੀ ਹੈ। ਹਰ ਇੱਕ ਨੂੰ ਪਤਾ ਹੀ ਲੋਕੀ ਬਿਮਾਰ ਹੋ ਜਾਂਦੇ ਆ। ਚਲੋ ਜੀ।
ਲੋਕਾਂ ਖਾਂਦੇ ਹੀ ਆ।
ਇੱਕ ਮਿੰਟ, ਆਹ ਚੰਗਾ ਇਹਦਾ ਕੰਮ ਵਾ।
ਹੋਰ ਫਿਰ ਕੀ ਆਂਦੀ ਸੀ?
ਇਹੋ ਕਹਿਣ ਦੀ ਮੈਂ ਚੱਲੀ ਆ ਫਿਰ, ਨਹੀਂ ਬਣਾਉਣੀ ਤੁਸੀਂ ਰੋਟੀ ਤੇ।
ਕਿੱਥੇ ਚੱਲੀ ਆ?
ਕਹਿੰਦੇ ਮੰਮੀ ਨੇ ਕਿਹਾ ਤੁਸੀਂ ਆਪੇ ਬਣਾ ਲਿਆ ਕਰੋ, ਮੈਂ ਨਹੀਂ ਸਿੱਖਣੀ। ਇੱਕ ਮਿੰਟ ਰੁਕੀ ਥੋੜ੍ਹਾ।
ਤੁਹਾਨੂੰ ਚਲੋ ਠੀਕ ਆ। ਚੱਲ ਆ ਵੀ ਕੰਮ ਵਧੀਆ ਆਇਆ, ਮੈਂ ਮਾਸੀ ਨੂੰ ਪਹਿਲਾਂ ਹੀ ਕਹਿ ਦਿੱਤਾ, ਹੁਣ ਉਹ ਆਊ।
ਆ ਪੁੱਤ ਦਲਜੀਤ ਤੇ।
ਉਹ ਮੈਂ ਇਹੋ ਕਿਹਾ ਸੀ, ਮੈਂ ਕੋਈ ਗੱਲ ਨਹੀਂ, ਮਹੀਨਾ ਲੱਗ ਜੂ, 2 ਮਹੀਨੇ ਲੱਗ ਜੂ, ਸਿੱਖ ਤਾਂ ਲੈ।
ਹੈਂ।
ਕਹਿੰਦੀ ਮੈਂ ਨਹੀਂ ਸਿੱਖਣੀ ਹਜੇ।
ਮਾਈਕ ਦੇ ਦਿਓ।
ਕੀ ਹੋਇਆ? ਯਾਰ ਬੰਦਾ ਤਾਂ ਹੋਈ ਨਾ, ਬੰਦਾ ਹੋਈ ਨਹੀਂ।
ਲੈ।
ਇਹਦੇ ਬੰਦੇ ਦਾ ਪਤਾ ਕਦੋਂ ਤਾਂ ਤਾਂ ਹੋਣਾ ਇਹਨੇ। ਚਲੋ।
ਇੰਨੀ ਪੈਸੇ ਤੇ ਜੋਤ ਦੇ ਡੈਡੀ ਨੂੰ ਦੇ ਆਏ ਆਪਾਂ।
ਸਤਿ ਸ਼੍ਰੀ ਅਕਾਲ ਡੈਡੀ ਜੀ।
ਸਤਿ ਸ਼੍ਰੀ ਅਕਾਲ, ਹੋਰ ਕੀ ਹਾਲ ਜੋਤ?
ਵਧੀਆ ਵਧੀਆ, ਤੁਸੀਂ ਸੁਣਾਓ?
ਹਾਂ ਠੀਕ ਹੈ, ਵਧੀਆ ਸੀ।
ਠੀਕ ਆ, ਮੈਂ ਇਹੀ ਪੁੱਛਣਾ ਸੀ, ਮੈਂ ਕਿਹਾ ਵੀ ਕਿੱਦਾਂ ਡੈਡੀ ਜੀ ਹੁਣੀ ਲੱਗੇ ਸੀ ਆਉਣ।
ਡੈਡੀ ਹੁਣੇ ਅੱਜ?
ਹਾਂਜੀ।
ਕੀ ਗੱਲ ਹੋਈ ਆ?
ਉਹ ਕਹਿੰਦੇ ਸੀ ਵੀ ਕਿ ਏਜੰਟ ਨੇ ਬੁਲਾਇਆ ਵਾ ਕੋਈ ਸਾਈਨ।
ਇਹਨੂੰ ਫੋਨ ਕਰ ਜਾਂ ਇਹਨਾਂ ਨੂੰ ਕਰ, ਉਹਦੇ ਪਿਓ ਨਾਲ ਗੱਲ ਕਰ ਵੀ ਭਾਜੀ ਆਹ ਕੰਮ ਆ, ਇੰਨੇ ਪੈਸੇ ਲੱਗਣੇ ਆ, ਤੁਸੀਂ ਜੋਬਨ ਨੂੰ ਤੇ ਜੋਤ ਨੂੰ ਘੱਲੋ। ਕਿੱਦਾਂ ਦੀਆਂ ਗੱਲ।
ਮੰਮੀ ਜੀ, ਚੰਗੀ ਵੱਡੇ ਘਰ ਦੀ ਧੀ ਲਿਆਂਦੀ ਆ, ਇਹ ਤੇ ਬੜੇ ਭੁੱਖੇ ਸਾਰੇ ਹੀ। ਇਹਨੋਂ ਚੰਗਾ ਤਾਂ ਹੀ ਮਾੜੇ ਘਰ ਦੀ ਧੀ ਲੈ ਆਉਂਦੇ, ਸਾਡਾ ਤੇ ਕੁਝ ਸੋਚ ਲੈਂਦੇ।
ਪੁੱਤ, ਇਹ ਜ਼ਰੂਰੀ ਨਹੀਂ ਹੁੰਦਾ ਵੀ ਵੱਡੇ ਘਰ ਦੇ ਲੋਕ ਹੋਣ ਤੇ ਉਹਨਾਂ ਦੇ ਦਿਲ ਵੀ ਵੱਡੇ ਹੁੰਦੇ ਆ। ਜਿੰਨੇ ਵੱਡਾ ਘਰ।
ਮੰਮੀ ਜੀ, ਚੰਗੀ ਵੱਡੇ ਘਰ ਦੀ ਧੀ ਲਿਆਂਦੀ ਆ, ਸਾਰੇ ਹੀ ਬੜੇ ਭੁੱਖੇ ਆ। ਇਹ ਤੋਂ ਚੰਗਾ ਤਾਂ ਹੀ ਮਾੜੇ ਘਰ ਦੀ ਧੀ ਲੈ ਆਉਂਦੀ, ਕੁਝ ਨਾ ਕੁਝ ਸਾਡਾ ਤੇ ਸੋਚਦੇ। ਮੰਮੀ ਜੀ, ਇੱਕ ਮਿੰਟ ਰੱਖਿਆ।
ਮੰਮੀ ਜੀ, ਚੰਗੀ ਵੱਡੇ ਘਰ ਦੀ ਧੀ ਲਿਆਂਦੀ ਆ, ਮੈਨੂੰ ਤਾਂ ਸਾਰੇ ਬੜੇ ਭੁੱਖੇ ਲੱਗਣ ਡੇ ਆ। ਇਹ ਤੋਂ ਚੰਗਾ ਤੇ ਅਸੀਂ ਆਪਣੇ ਬਰਾਬਰ ਦੇ।
2 1।
ਮੰਮੀ, ਅਸੀਂ ਚੰਗੀ ਵੱਡੇ ਘਰ ਦੀ ਧੀ ਲਿਆਂਦੀ ਆ, ਸਾਰੇ ਬੜੇ ਭੁੱਖੇ ਆ। ਜੇ ਅਸੀਂ ਆਪਣੇ ਬਰਾਬਰ ਦੇ ਲੱਭ ਲੈਂਦੇ, ਕਮ ਸੇ ਕਮ ਸਾਨੂੰ ਆਹ ਦਿਨ ਤਾਂ ਨਾ ਵੇਖਣੇ ਪੈਂਦੇ।
2 1।
ਚੱਲ ਮੰਮੀ ਜੀ, ਤੁਸੀਂ ਵੀ ਹੁਣੀ ਕਾਬੂ ਆਏ ਮੈਨੂੰ ਬੜਾ।
2 1।
ਮੰਮੀ ਜੀ, ਤੁਸੀਂ ਵੀ ਹੁਣੀ ਕਾਬੂ ਆਏ।
ਜਦੋਂ ਪੈਸੇ ਅਸੀਂ ਲਾਉਣੇ ਆ, ਇਹ ਕਿੱਦਾਂ ਦੀਆਂ ਗੱਲਾਂ ਕਰਨ ਡਏ ਆ?
ਰਮਨ, ਤੇਰੇ ਹੁੰਦਿਆਂ ਮੈਂ ਕਿਹਾ ਤਾਂ ਹੈਗਾ ਵਾ, ਉਹ ਕਹਿੰਦੇ ਆ ਵੀ ਏਜੰਟ ਕਹਿੰਦਾ ਵੀ ਨਹੀਂ, ਪਹਿਲਾਂ ਉਹਦੇ ਸਾਈਨ। ਗਲਤ।
ਫਿਰ ਸ਼ੁਰੂ ਤੋਂ ਕਰੀਏ।
ਇਹ ਗਲਤ ਨਹੀਂ ਹੋਇਆ ਬਾਜੀ, ਸਾਡੀ ਗਲਤੀ ਹੈ ਯਾਰ ਬੇਬਾਰ।
ਯਾਰ ਹੱਸਿਆ ਨਾ ਕਰੋ ਸੀਨ 'ਚ।
ਯਾਰ ਹੱਸਿਆ।
ਦੋਵਾਂ ਪਿਓ ਪੁੱਤਾਂ ਨੇ ਨਾ ਮੈਨੂੰ ਗੱਲ ਕਰਨ ਹੀ ਨਹੀਂ ਦਿੱਤੀ। ਤੂੰ ਚੁੱਪ ਕਰ ਜਾ, ਕੰਮ ਖਰਾਬ ਹੋ ਜਾਣਾ। ਵੇਖ ਲਾ, ਆਏ ਆ ਪਿਓ ਪੁੱਤ, ਕੁੜੀ ਨੂੰ ਲੈ ਕੇ ਤਾਂ ਗਾਂਹ ਹੋਏ ਆ ਕੁੜੀ ਨੂੰ।
ਕੁੜੂ ਨੂੰ।
ਕੁੜੀ ਨੂੰ ਲੈ ਕੇ ਤੇ ਗਾਂਹ ਹੋਏ।
ਭਾਜੀ ਉਹਨਾਂ ਦੀ ਗਲਤੀ ਕਰ ਚੈੱਕ ਕਰ ਦਿੰਦੇ ਜੀ।
ਭਾਜੀ ਉਹਨਾਂ ਦੀ ਗਲਤੀ ਲੈ। ਬਦਲਾ ਲੈਣੇ ਬਦਲਾ।
ਜੇ ਕਿਤੇ ਪੂਰੀ ਵੀਡੀਓ 'ਚ ਇੱਕ ਅੱਧੀ ਗਲਤੀ ਹੋ ਵੀ ਜਾਵੇ ਤੇ ਉਹ ਗਲਤੀ ਨਹੀਂ ਹੁੰਦੀ।
ਚਲੋ ਠੀਕ ਹੈ, ਠੀਕ ਹੈ।
ਕਾਟਾ ਕਾਟਾ ਕਾਟਾ।
ਮੈਂ ਕੀ ਕਰਾਂ?
ਉਹ ਮੈਨੂੰ ਤੇ ਆ ਕੇ ਇਹੋ ਦੱਸਿਆ ਬਸ, ਉਹਨੂੰ ਰੋਟੀ ਨਹੀਂ ਬਣਾਉਣੀ ਆਉਂਦੀ। ਕਹਿੰਦੇ ਮੈਂ ਸਿਖਾ ਦੂੰਗੀ 2 ਕੁ ਮਹੀਨੇ ਤੱਕ ਉਹਨੂੰ, ਕੋਈ ਗੱਲ ਨਹੀਂ।
ਤੇ ਜੇ ਨਹੀਂ ਬਣਾਉਣੀ ਆਉਂਦੀ, ਇਹਦੇ ਵਿੱਚ ਕਿਹੜੀ ਕਿੰਨੀ ਕੁ ਆਖਰ ਆ ਗਈ ਆ? ਕਿਹੜੀ ਕਿੰਨੀ?
ਕਿਹੜੀ ਨਹੀਂ।
ਜੇ ਰੋਟੀ ਨਹੀਂ ਬਣਾਉਣੀ ਆਉਂਦੀ, ਕਿੱਡੀ ਕੁ ਆਖਰ ਆ ਗਈ ਆ? ਪਹਿਲਾਂ ਵੀ ਤਾਂ ਮੰਮੀ ਬਣਾਉਂਦੇ ਹੁੰਦੇ ਸੀ।
ਉਹ ਮੰਮੀ ਨੇ ਤਾਂ ਮੇਰਾ ਛੇਤੀ ਵਿਆਹ ਕੀਤਾ ਸੀ ਕਿ ਚੱਲ ਵਿਆਹੁਟੀ
ਵਿਆਹ।
ਥੱਲੇ ਰੱਖ ਲੈ।
2 1।
ਬੋਲੋ।
ਤੂੰ।
2 1।
ਜੇ ਮੈਨੂੰ ਰੋਟੀ ਨਹੀਂ ਬਣਾਉਣੀ ਆਉਂਦੀ, ਕਿੱਡੀ ਕੁ ਆਖਰ ਆ ਗਈ ਆ? ਪਹਿਲਾਂ ਵੀ ਤਾਂ ਮੰਮੀ ਬਣਾਉਂਦੇ ਹੀ ਰਹੇ ਆ।
ਉਹ ਮੰਮੀ ਨੇ ਨਾ ਮੇਰਾ ਤਾਂਹੋਂ ਜਲਦੀ ਵਿਆਹ ਕੀਤਾ ਸੀ ਕਿ ਰੋਟੀ ਬਣਾਉਣ ਵਾਲੇ ਆ ਜਾਊਗੀ।
ਸਿੱਖ ਆਉਂਗੀ ਮੈਂ ਉੱਥੇ।
ਉਹ ਸੰਦੀਪ, ਇਦਾਂ ਨਹੀਂ ਕਰੀਦਾ ਹੋਈਦਾ। ਨਿੱਕੀ ਨਿੱਕੀ ਗੱਲ ਤੋਂ ਨਾ ਰੁੱਸ ਕੇ ਬਹਿ ਨਹੀਂ ਜਾਈਦਾ ਹੋਈਦਾ।
2 1।
ਇਦਾਂ ਨਹੀਂ ਕਰੀਦਾ ਹੋਈਦਾ। ਕੋਈ ਗੱਲ ਨਹੀਂ, ਇੱਕ ਦਿਨ ਨਾ ਜਾਚ ਆਊਗੀ, 2 ਦਿਨ ਆਊਗੀ, ਆਪੇ ਆਏ ਨਹੀਂ ਹੌਲੀ ਹੌਲੀ।
ਅੱਗੇ ਹੁਣ ਕੀ ਕਹਿਣਾ?
2 1।
ਸੰਦੀਪ, ਤੈਨੂੰ ਵੀ ਪਤਾ ਵਾ ਕਿੰਨੇ ਕੁ ਦਿਨ ਬਾਹਰੋਂ ਮੰਗਾਵਾਂਗੇ, ਖਰਚਾ ਪਤਾ ਕਿੰਨਾ ਹੋ ਜਾਂਦਾ ਵਾ।
ਮੈਂ ਕੀ ਕਹਿਣਾ ਸੀ, ਚੇਤਾ ਭੁੱਲ ਗਿਆ।
2 1।
ਸੰਦੀਪ, ਕਿੰਨੇ ਕੁ ਦਿਨ ਬਾਹਰੋਂ ਮੰਗਾਵਾਂਗੇ, ਪਤਾ ਖਰਚਾ ਕਿੰਨਾ ਹੋ ਜਾਂਦਾ ਵਾ।
ਕੋਈ ਗੱਲ ਨਹੀਂ, ਇੰਨੇ ਕੁ ਜੋਗੀ ਮੈਂ ਹੈਗੀ ਆ।
ਬਾਹਰੋਂ ਮੰਗਾਈ ਜਾਓ, ਕਿੰਨੇ ਕੁ ਦਿਨ ਬਾਹਰੋਂ ਮੰਗਾਵਾਂਗੇ? ਲੋਕਾਂ ਖਾਂਦੇ ਹੀ ਲੋਕੀ ਬਾਹਰੋਂ ਰੋਟੀਆਂ, ਕਿੰਨੀ ਕੁ ਚੰਗੀ ਹੁੰਦੀ ਹੈ। ਹਰ ਇੱਕ ਨੂੰ ਪਤਾ ਹੀ ਲੋਕੀ ਬਿਮਾਰ ਹੋ ਜਾਂਦੇ ਆ। ਚਲੋ ਜੀ।
ਲੋਕਾਂ ਖਾਂਦੇ ਹੀ ਆ।
ਇੱਕ ਮਿੰਟ।
ਔਰ ਰਿਮੋਟ ਰਿਮੋਟ। 2 1।
ਆਹ ਚੰਗਾ ਇਹਦਾ ਕੰਮ ਵਾ।
2 1।
ਹੋਰ ਫਿਰ ਕੀ ਆਂਦੀ ਸੀ?
ਇਹੋ ਕਹਿਣ ਦੀ ਮੈਂ ਚੱਲੀ ਆ ਫਿਰ, ਨਹੀਂ ਬਣਾਉਣੀ ਤੁਸੀਂ ਰੋਟੀ ਤੇ।
ਕਿੱਥੇ ਚੱਲੀ ਆ?
ਕਹਿੰਦੇ ਮੰਮੀ ਨੇ ਕਿਹਾ ਤੁਸੀਂ ਆਪੇ ਬਣਾ ਲਿਆ ਕਰੋ, ਮੈਂ ਨਹੀਂ ਸਿੱਖਣੀ। ਇੱਕ ਮਿੰਟ ਰੁਕੀ ਥੋੜ੍ਹਾ।
ਤੁਹਾਨੂੰ ਚਲੋ ਠੀਕ ਆ। ਚੱਲ ਆ ਵੀ ਕੰਮ ਵਧੀਆ ਆਇਆ, ਮੈਂ ਮਾਸੀ ਨੂੰ ਪਹਿਲਾਂ ਹੀ ਕਹਿ ਦਿੱਤਾ, ਹੁਣ ਉਹ ਆਊ।
2 1।
ਆ ਪੁੱਤ ਦਲਜੀਤ ਤੇ।
ਉਹ ਮੈਂ ਇਹੋ ਕਿਹਾ ਸੀ, ਮੈਂ ਕੋਈ ਗੱਲ ਨਹੀਂ, ਮਹੀਨਾ ਲੱਗ ਜੂ, 2 ਮਹੀਨੇ ਲੱਗ ਜੂ, ਸਿੱਖ ਤਾਂ ਲੈ।
ਹੈਂ।
ਕਹਿੰਦੀ ਮੈਂ ਨਹੀਂ ਸਿੱਖਣੀ ਹਜੇ।
ਮਾਈਕ ਦੇ ਦਿਓ। 2 1।
ਕੀ ਹੋਇਆ? ਯਾਰ ਬੰਦਾ ਟਾਂ ਹੋਏ ਨਾ, ਬੰਦਾ ਹੋਈ ਨਹੀਂ।
ਲੈ।
ਇਹਦੇ ਬੰਦੇ ਦਾ ਪਤਾ ਉਹ ਕਿਦੋਂ ਟਾਂ ਟਾਂ ਹੋਣਾ ਇਹਨੇ। ਚਲੋ।
ਇੰਨੀ 2 1। ਪੈਸੇ ਤੇ ਜੋਤ ਦੇ ਡੈਡੀ ਨੂੰ ਦੇ ਆਏ ਆਪਾਂ। 1।
ਸਤਿ ਸ਼੍ਰੀ ਅਕਾਲ ਡੈਡੀ ਜੀ।
ਸਤਿ ਸ਼੍ਰੀ ਅਕਾਲ, ਹੋਰ ਕੀ ਹਾਲ ਜੋਤ?
ਵਧੀਆ ਵਧੀਆ, ਤੁਸੀਂ ਸੁਣਾਓ?
ਹਾਂ ਠੀਕ ਹੈ, ਵਧੀਆ ਸੀ।
ਠੀਕ ਆ, ਮੈਂ ਇਹੀ ਪੁੱਛਣਾ ਸੀ, ਮੈਂ ਕਿਹਾ ਵੀ ਕਿੱਦਾਂ ਡੈਡੀ ਜੀ ਹੁਣੀ ਲੱਗੇ ਸੀ ਆਉਣ।
ਡੈਡੀ ਹੁਣੇ ਅੱਜ?
ਹਾਂਜੀ।
ਕੀ ਗੱਲ ਹੋਈ ਆ?
ਉਹ ਕਹਿੰਦੇ ਸੀ ਵੀ ਕਿ ਏਜੰਟ ਨੇ ਬੁਲਾਇਆ ਵਾ ਕੋਈ ਸਾਈਨ।
ਇਹਨੂੰ ਫੋਨ ਕਰ ਜਾਂ ਇਹਨਾਂ ਨੂੰ ਕਰ, ਉਹਦੇ ਪਿਓ ਨਾਲ ਗੱਲ ਕਰ ਵੀ ਭਾਜੀ ਆਹ ਕੰਮ ਆ, ਇੰਨੇ ਪੈਸੇ ਲੱਗਣੇ ਆ, ਤੁਸੀਂ ਜੋਬਨ ਨੂੰ ਤੇ ਜੋਤ ਨੂੰ ਘੱਲੋ। ਕਿੱਦਾਂ ਦੀਆਂ ਗੱਲ।
2 1।
ਮੰਮੀ ਜੀ, ਚੰਗੀ ਵੱਡੇ ਘਰ ਦੀ ਧੀ ਲਿਆਂਦੀ ਆ, ਇਹ ਤਾਂ ਬੜੇ ਭੁੱਖੇ ਸਾਰੇ ਹੀ। ਇਹਨੋਂ ਚੰਗਾ ਤਾਂ ਅਸੀਂ ਮਾੜੇ ਘਰ ਦੀ ਧੀ ਲੈ ਆਉਂਦੇ, ਸਾਡਾ ਤੇ ਕੁਝ ਸੋਚ ਲੈਂਦੇ।
ਪੁੱਤ, ਇਹ ਜ਼ਰੂਰੀ ਨਹੀਂ ਹੁੰਦਾ ਵੀ ਵੱਡੇ ਘਰ ਦੇ ਲੋਕ ਹੋਣ ਤੇ ਉਹਨਾਂ ਦੇ ਦਿਲ ਵੀ ਵੱਡੇ ਹੁੰਦੇ ਆ। ਜਿੰਨੇ ਵੱਡਾ ਘਰ।
2 1।
ਮੰਮੀ ਜੀ, ਚੰਗੀ ਵੱਡੇ ਘਰ ਦੀ ਧੀ ਲਿਆਂਦੀ ਆ, ਸਾਰੇ ਹੀ ਬੜੇ ਭੁੱਖੇ ਆ। ਇਹ ਤੋਂ ਚੰਗਾ ਤਾਂ ਅਸੀਂ ਮਾੜੇ ਘਰ ਦੀ ਧੀ ਲੈ ਆਉਂਦੀ, ਕੁਝ ਨਾ ਕੁਝ ਸਾਡਾ ਤੇ ਸੋਚਦੇ।
ਕੁਝ ਨਾ। 2 1।
ਮੰਮੀ ਜੀ, ਇੱਕ ਮਿੰਟ ਰੱਖਿਆ।
2 1।
ਮੰਮੀ ਜੀ, ਚੰਗੀ ਵੱਡੇ ਘਰ ਦੀ ਧੀ ਲਿਆਂਦੀ ਆ, ਮੈਨੂੰ ਤਾਂ ਸਾਰੇ ਬੜੇ ਭੁੱਖੇ ਲੱਗਣ ਡੇ ਆ। ਇਹ ਤੋਂ ਚੰਗਾ ਤੇ ਅਸੀਂ ਆਪਣੇ ਬਰਾਬਰ ਦੇ।
2 1।
ਮੰਮੀ, ਅਸੀਂ ਚੰਗੀ ਵੱਡੇ ਘਰ ਦੀ ਧੀ ਲਿਆਂਦੀ ਆ, ਸਾਰੇ ਬੜੇ ਭੁੱਖੇ ਆ। ਜੇ ਅਸੀਂ ਆਪਣੇ ਬਰਾਬਰ ਦੇ ਲੱਭ ਲੈਂਦੇ, ਕਮ ਸੇ ਕਮ ਸਾਨੂੰ ਆਹ ਦਿਨ ਤਾਂ ਨਾ ਵੇਖਣੇ ਪੈਂਦੇ।
2 1।
ਚੱਲ ਮੰਮੀ ਜੀ, ਤੁਸੀਂ ਵੀ ਹੁਣੀ ਕਾਬੂ ਆਏ ਮੈਨੂੰ ਬੜਾ।
2 1।
ਮੰਮੀ ਜੀ, ਤੁਸੀਂ ਵੀ ਹੁਣੀ ਕਾਬੂ ਆਏ।
ਜਦੋਂ ਪੈਸੇ ਅਸੀਂ ਲਾਉਣੇ ਆ, ਇਹ ਕਿੱਦਾਂ ਦੀਆਂ ਗੱਲਾਂ ਕਰਨ ਡਏ ਆ?
ਰਮਨ, ਤੇਰੇ ਹੁੰਦਿਆਂ ਮੈਂ ਕਿਹਾ ਤਾਂ ਹੈਗਾ ਵਾ, ਉਹ ਕਹਿੰਦੇ ਆ ਵੀ ਏਜੰਟ ਕਹਿੰਦਾ ਵੀ ਨਹੀਂ, ਪਹਿਲਾਂ ਉਹਦੇ ਸਾਈਨ। ਗਲਤ।
ਫਿਰ ਸ਼ੁਰੂ ਤੋਂ ਕਰੀਏ।
ਇਹ ਗਲਤੀ ਨਹੀਂ ਹੈ ਬਾਜੀ, ਸਾਡੀ ਗਲਤੀ ਹੈ ਯਾਰ ਸੇਵਾ।
ਯਾਰ ਹੱਸਿਆ ਨਾ ਕਰੋ ਸੀਨ 'ਚ।
ਯਾਰ ਹੱਸਿਆ।
ਦੋਵਾਂ ਪਿਓ ਪੁੱਤਾਂ ਨੇ ਨਾ ਮੈਨੂੰ ਗੱਲ ਕਰਨ ਹੀ ਨਹੀਂ ਦਿੱਤੀ। ਤੂੰ ਚੁੱਪ ਕਰ ਜਾ, ਕੰਮ ਖਰਾਬ ਹੋ ਜਾਣਾ। ਵੇਖ ਲਾ, ਆਏ ਆ ਪਿਓ ਪੁੱਤ, ਕੁੜੀ ਨੂੰ ਲੈ ਕੇ ਤਾਂ ਗਾਂਹ ਹੋਏ ਆ ਕੁੜੀ ਨੂੰ।
ਕੁੜੂ ਨੂੰ।
ਕੁੜੀ ਨੂੰ ਲੈ ਕੇ ਤੇ ਗਾਂਹ ਹੋਏ
ਭਾਜੀ ਉਹਨਾਂ ਦੀ ਗਲਤੀ ਕਰ ਝੱਟ ਕਰ ਦਿੰਦੇ ਜੀ।
ਭਾਜੀ, ਉਹਨਾਂ ਦੀ ਨਾ ਗਲਤੀ ਲੈ। ਬਦਲਾ ਲੈ ਲੈ ਬਦਲਾ।
ਜੇ ਕਿਤੇ ਪੂਰੀ ਵੀਡੀਓ 'ਚ ਇੱਕ ਅੱਧੀ ਗਲਤੀ ਹੋ ਵੀ ਜਾਵੇ ਤੇ ਉਹ ਗਲਤੀ ਨਹੀਂ ਹੁੰਦੀ।
ਚਲੋ ਠੀਕ ਹੈ, ਠੀਕ ਹੈ।
ਕਾਟਾ ਕਾਟਾ ਕਾਟਾ।